हमारे हिंदू भाइया के दुकानदार है अपने इनसे ही सामान खरीदना जब भी खरीदो तो इन्हीं से सामान खरीदना और इनसे हमने क्यों लेना सामान ये क्या हमारे को मुफ्त देंगे और मुफ्त भी देंगे तो हम क्यों लेंगे है ना तो ऐसा है कि आप अपना सामान हमारे हिमाचल में तो माती लाओ मैं तो यही बोलती हूँ आपको मेरा भी रिक्वेस्ट है ना हम भी हम भी हिंदुस्तान के रहने वाले हिंदुस्तान हम भी आप हिंदुस्तान है ना बाबा तो आप एक बार जय श्री राम बोलो बोलो ना हम तो मुसलमान है तो, तो वो नहीं एक मिनट आपको बोलेंगे हम कल पढ़ोगे आप हम आपके इलाके में जाते हैं कुछ बेचने के लिए जाते हैं आप बोलते हमें जय श्री राम राम बोलो बोलते हैं ना हम आपको बोलेंगे आप कलमा पढ़ो आप हम नहीं पढ़ेंगे तो वही बात अपना अपना मजहब जिस तरह आपका जिस तरह आपका मजहब है ना आप हमारे मजहब नहीं का नहीं बोलोगे हमारा भी मजहब हम अपने मजहब में आपको आने नहीं देंगे सीधी सी बात हाँ। क्या लेना है आप हमारे इलाके में नहीं आ सकते मैं पंचायत की अधिकारी हूँ मैं भी पंचायत में वो मेंबर है, है। तो मैं अपनी तरफ से आ, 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 नहीं दूंगी ठीक बात है नहीं आना लेकिन ये आपको नहीं बोलना चाहिए कि आप जी चीज रहा बोलो सुनो मेरी बात आप बोलते हैं हम हिंदुस्तान के हैं है ना हिंदुस्तान के तो हम किस देश के हैं ये मुझे अगर अपने हिंदुस्तान में नहीं जाएंगे फिर कहाँ जाएंगे अगर हम हिंदुस्तानी नहीं है तो फिर कहाँ जाएंगे संगठन तो है, है, है। तो हिंदुस्तान में मत आओ फिर हम कहाँ गए ना हो कश्मीर किसका है वो भी हिंदुस्तान का ही है ना होगा होगा बोल मैं नहीं मानती होगा ना वो पर आपको वहाँ ही रहना पड़ेगा फिर अलग बात है हम कहा रहेंगे आप बोलते हैं हिंदुस्तान में मत आ माता फिर कहाँ जाएंगे हम आप हमारे हिमाचल में, में नहीं, आग। नहीं ये बोला तो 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 आप हिमाचल में नहीं आज नहीं आओगे हिमाचल है नो है हमारे हिंदू जो है ना वो एक हो गए सब सबका संगठन बन आप सही है आप हम हिंदू ये बोलो हिंदुस्तान में आ जाओ वाहे जी का खालसा श्री वाहे जी की फतेह जी ਕੁੜਾ ਛੋਟਾ ਵੀ ਜਿਸਪਾਲ ਸਿੰਘ ਜਿੱਸਾ ਇਤਵਕਾ ਸੋਸ਼ੀਏ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਆ ਇਹ ਵੀਡੀਓ ਹਿਮਾਚਲ ਪ੍ਰਦੇਸ਼ ਦੀ ਹੈ ਲੇਕਿਨ ਹਿਮਾਚਲ ਦਾ ਦੂਪਾ ਜਿਹੜਾ ਬਿਲਕੁਲ ਸਾਡੇ ਨਾਲ ਹੀ ਇੱਕ ਪੁਕਾ ਤੋਂ 3-4 ਕਿਲੋਮੀਟਰ ਨਾਲ ਹੀ ਲੱਗਿਆ ਸੋ ਉਹ ਤੋਂ ਪਹਿਲਾਂ ਮੈਂ ਇੱਕ ਬੇਨਤੀ ਤੁਹਾਨੂੰ ਤੇ ਸਾਰਨ ਕਰਦਿਆਂ ਵੀ ਇਹ ਮਨਜੀਤ ਖਾਂ ਡਾਡੀ ਇਹ ਮੇਰਾ ਭਰਾ ਹੈ ਅੱਜ ਤੋਂ ਹੀ ਤਕਰੀਬਨ ਇਹ ਛੋਟੇ ਜੋੜੇ ਹੁੰਦੇ ਸੀ ਜਿੱਦਾ ਇਹਨਾਂ ਦੇ ਨਾਲ ਪਰਿਵਾਰ ਨਾਲ ਸਾਡਾ ਸਬੰਧ ਹੈ ਪੂਰੇ ਇਲਾਕੇ ਨੂੰ ਪਤਾ ਵੀ ਸਾਡੇ ਪਰਿਵਾਰ ਤੇ ਇਹਨਾਂ ਦੇ ਪਰਿਵਾਰ ਨਾਲ ਕਿੰਨਾ ਪਿਆਰ ਹੈ ਇਹ ਬੇਸ਼ੱਕ ਮੁ슬ਮਨ ਪਰਿਵਾਰ ਤੋਂ ਆ ਮੈਂ ਸਰਦਾਰ ਉਹਦੇ ਵਿੱਚੋਂ ਵਿਲੰਪ ਕਰਦਾ ਪਰ ਸਾਡੇ ਵਿੱਚ ਅੱਜ ਤੱਕ ਅਸੀਂ ਨਹੀਂ ਇਹਨੂੰ ਕਿਹਾ ਵੀ ਤੁਸੀਂ ਵਾਹਿਗੁਰੂ ਬੋਲੋ ਜਾਂ ਇਹਨਾਂ ਨੇ ਖਾਨੂੰ ਅੱਜ ਤੱਕ ਨਹੀਂ ਕਿਹਾ ਕਿ ਦੀ ਅੱਲਾਹੂ ਅਕਬਰ ਦਾ ਨਾਮ ਲਓ ਜਾਂ ਕੁਰਾਨ ਪੜੋ ਜਾਂ ਕਿਤੂ ਗੱਲਬਾਤ ਕਰੋ ਆਈ ਵੀਡੀਓ ਆ ਤੁਸੀਂ ਆ ਦੇਖੀ ਹੋਣੀ ਆ ਬੜੇ ਚੈਨਲਾਂ ਤੇ ਚੱਲਣ ਡੇ ਬੜੇ ਲੋਕ ਸ਼ੇਅਰ ਕਰ ਰਹੇ ਆ ਇਹ ਲੇਡੀ ਜਾਏਗਾ ਇਹ ਕਹਿ ਰਹੀ ਆ ਵੀ ਤੂੰ ਰਾਮ ਕਹਿ ਇਹ ਮੁਸਲਮਾਨ ਭਰਾ ਜਿਹੜੇ ਤੇਰੇ ਸਾਡੇ ਪਿੰਡਾਂ ਦੇ ਵਿੱਚ ਕੋ ਕਪੜਾ ਲੀੜਾ ਵੇਚਣ ਆਉਂਦੇ ਆ ਮੇਰੇ ਘਰ ਵੀ ਬੜੇ ਆਉਂਦੇ ਆ ਸਾਡੇ ਕੀਤਪੁਰ ਸਾਹਿਬ ਅਸੀਂ ਇਹਨਾਂ ਨੂੰ ਕਮਰੇ ਵੀ ਲੈ ਕੇ ਦਿੱਤੇ ਹੋਏ ਆ ਕੋਣ ਸਾਨੀਆ ਤੌਰ ਤੇ ਸਾਡਾ ਫਰਜ਼ ਵੀ ਬਣਦਾ ਕੋਈ ਜੋ ਇੰਨੀ ਦੂਰ ਤੇ ਚੱਲ ਕੇ ਆਇਆ ਤੇ ਉਹ ਸਾਡਾ ਫਰਜ਼ ਬਣਦਾ ਜੇ ਕੋਈ ਸਾਡੇ ਕੋਲ ਮੰਗ ਰਾਹ ਜਾਂ ਕੋਈ ਸਾਡੇ ਕੋਲ ਦੇਣ ਨੂੰ ਨਹੀਂ ਅਗਰ ਤੁਸੀਂ ਕਿਸੇ ਨੂੰ ਕਹਦੇ ਨੇ ਭਾਈ ਤੇਰੇ ਕੋਲ ਕਿਰਾਏ ਤੇ ਕਮਰਾ ਹੈਗਾ ਤਾਂ ਦੇ ਦੇ ਇਹਨਾਂ ਨੂੰ ਵਿਚਾਰਨ ਇਹਨਾਂ ਨੇ ਕਿਹਾ ਸੋਦਾ ਰਹਿਣਾ ਆ ਦੋ ਤਿੰਨ ਮਹੀਨੇ ਸੀਜ਼ਨ ਲਾ ਕੇ ਇਹਨੇ ਚੱਲ ਜਾਣਾ ਇਹ ੱਟਕੇ ਨਾਲ ਨੂੰ ਕਹਿ ਰਹੀ ਹੈ ਤੂੰ ਬੋਲ ਜੈਸ਼ੀ ਆਰਾਮ ਮੈਂ ਇਸ ਲੇਡੀਜ਼ ਨੂੰ ਕਹਿਣਾ ਉਹ ਕੋ ਮੁਸਲਮ ਭਰਾਏ ਨੂੰ ਕਹਿ ਰਿਹਾ ਵੀ ਤੂੰ ਅੱਲਾਹੁ ਅਕਬਰ ਕਹਿ ਕੇ ਦੱਸ ਜੇ ਤੂੰ ਅੱਲਾਹੁ ਅਕਬਰ ਨਹੀਂ ਕਹਿ ਸਕਦੀ ਤੇ ਕੀ ਤੇਰੇ ਉਹ ਬੰਨੇ ਰਹਿਣੀ ਆ ਪੀਓ ਤੇ ਜੈਸ਼ੀਰ ਆਮ ਬੋਲਣੋ ਮੈਂ ਕਹਿੰਦਾ ਇਸ ਜਨਾਨੀ ਨੂੰ ਬੇਸ਼ੱਕ ਇਹ ਪੰਚਾਇਤ ਮੈਂਬਰ ਹੈ ਹਮਾ ਚਲਦੀ ਏ ਪਹਿਲੀ ਗੱਲ ਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਏ ਪਰ ਕਿਉਂਕਿ ਇਸੇ ਨਫਤ ਜਿਹੜੇ ਲੋਕ ਨਫਰਤ ਫਲਾ ਰਹੇ ਆ ਨਾ ਇਹਨਾਂ ਨੇ ਜੰਗ ਕਰਾ ਦੇਣੀ ਨੌ ਮਾਰ ਦਾ ਹਿੰਦੂਆਂ ਦਾ ਰਿਸ਼ਤਾ ਸਾਡੇ ਸਿੱਖਾਂ ਨਾਲ ਹੈ ਤੇ ਮੁਸਲਮਾਨ ਭਾਈਚਾਰੇ ਨਾਲ ਹੈ ਜਿਹੜੀ ਅੱਜ ਜੈਸ਼ੀ ਰਾਮ ਕਹਿ ਰਹੀ ਹੈ ਇਹਨਾਂ ਨੂੰ ਪੁੱਛੋ ਤੁਹਾਡਾ ਸਨਾਤਨ ਧਰਮ ਬਚਾਇਆ ਕਿੰਨੇ ਸੀ ਇਹ ਅੱਜ ਇਸੇ ਗੱਲ ਪਰ ਆਦੇ ਇਹਨੂੰ ਇਸ ਗੱਲ ਦਾ ਪਤਾ ਹੈ ਪਰ ਕਦੀ ਸਿੱਖਾਂ ਨੇ ਵੀ ਇਹ ਗੱਲ ਕਹੀ ਹੈ ਵੀ ਪਹਿਲੀ ਖੁੱਪ ਕੇ ਅਸੀਂ ਤੁਹਾਡਾ ਜੋ ਵੀ ਹੈ ਤੁਹਾਨੂੰ ਬਚਾਉਣ ਲਈ ਅਸੀਂ ਆ ਅਸੀਂ ਤਾਂ ਫਿਰ ਵੀ ਤੁਹਾਨੂੰ ਯਾਰ ਬਰਾਬਰ ਦੀ ਪਹਿਦਾਰੀ ਦਿੰਦੀਆਂ ਸਾਡੇ ਵਿੱਚ Hindu Brahminੇ ਬੜੇ ਆ ਬੜਿਆ ਆਈ ਇੱਕ ਦੂ ਨੂੰ ਆਮ ਆ ਰੋਜ਼ ਹੀ ਅਸੀਂ ਹਜ਼ਾਰਾਂ ਦੀ ਗਿਣਤੀ ਨਾਲ ਸਾਨੂੰ ਹਿੰਦੂਪੁਰਾ ਮਿਲਦੇ ਆ ਉਹਨਾਂ ਨੇ ਸਾਨੂੰ ਅਜੇ ਤੱਕ ਨਹੀਂ ਕਿਹਾ ਮਤਲਬ ਭਰਾ ਸਾਡੇ ਨਾਲ ਰਹਿੰਦੇ ਆ ਸਾਨੂੰ ਅਜੇ ਤੱਕ ਨਹੀਂ ਕਿਸੇ ਨੇ ਇਦਾਂ ਦੀਆਂ ਗੱਲਾਂ ਕਰੀਆਂ ਜਾਂ ਅਸੀਂ ਇਹਨਾਂ ਨੂੰ ਪਤਾ ਨਹੀਂ ਗਿਆ ਵੀ ਤੁਸੀਂ ਯਾਰਾ ਕੱਟਣ ਵਾਲੀ ਆ ਕੰਮ ਕਰੋ ਜਿਹੜੀ ਆ ਜਨਾਨੀ ਚਾਹੇ ਲੇਡੀਜ਼ ਐ ਬੋਲਣ ਨੂੰ ਸਾਡੇ ਕੋਲ ਵੀ ਬਹੁਤ ਖੁਸ਼ ਐ ਜ਼ੁਬਾਨਾਂ ਸਾਡੀਆਂ ਵੀ ਖੁੱਲੀਆਂ ਨੇ ਬੋਲ ਅਸੀਂ ਵੀ ਬਹੁਤ ਕੁਝ ਸਕਦੇ ਆ ਪਰ ਅਸੀਂ ਪ੍ਰਸ਼ਾਸਨ ਦੇ ਉੱਤੇ ਗੱਲ ਛੋੜਤੀ ਵੀ ਹਿਮਾਚਲ ਪ੍ਰਸ਼ਾਸਨ ਦੇਖਦੇ ਵੀ ਇੱਥੇ ਕਾਰਵਾਈ ਕੀ ਕਰਦਾ ਕਰਮੀ ਬਿਲਕੁਲ ਨਹੀਂ ਹੈ ਸਾਨੂੰ ਪਤਾ ਹੈ ਉਹ ਤੇ ਬੀਜੇਪੀ ਦਾ ਬੋਲ ਵਾਲਾ ਹੈ ਤੇ ਬੀਜੇਪੀ ਵਾਲੇ ਲੱਗੇ ਕਹਿ ਰਹੇ ਆ ਵੀ ਤੁਸੀਂ ਇਹ ਇੱਕ ਇਹ ਹਿੰਦੂ ਧਰਮ ਨੂੰ ਪੈ ਦੋ ਤੇ ਸਾਡੇ ਤਾਂ ਦੋ ਧਰਮਾਂ ਨੂੰ ਪਿੱਛੇ ਕਰ ਰਹੇ ਆ ਨਾ ਲੋਕ ਸਾਨੂੰ ਉਹ ਤਾਂ ਗਲਤ ਸਾਨੀ ਕਹਿ ਰਹੇ ਆ ਕਿ ਜਿਹੜੇ ਜੈਸ਼ੀ ਆਰਾਮ ਦੇ ਨਾਰੇ ਲਾ ਰਹੇ ਆ ਇਹ ਕੌਣ ਹੈ ਭਾਈ ਇਹ ਵੀ ਦੱਸ ਦਿਆ ਕਰੋ ਮਾੜਾ ਜਿਆ ਉਹਦੀ ਜਗ੍ਹਾ ਕਿਤੇ ਸਾਡੇ ਸਿੱਖ ਭਰਾ ਨੇ ਕਿਹਾ ਹੁੰਦਾ ਵੀ ਤੂੰ ਗਲਸਤਾਨ ਦਾ ਨਾਰਾ ਲਾ ਦੇ ਜਾ ਬੋਲੇ ਦੋਨੇ ਆਹ ਕਹਿ ਰਹੇ ਤੇ ਹੁਣ ਉਹਦੇ ਬੰਦੇ 'ਤੇ ਪਰਚਾ ਹੋ ਜਾਣਾ ਦਾ ਇਹ ਮੈਂ ਵਾਅਦਾ ਨਾਲ ਕਹਿਣਾ ਤੇ ਜਿਹੜੀ ਜਨਾਨੀ ਦੀ ਵੀਡੀਓ ਇੰਨੀ ਵਾਇਰਲ ਹੋ ਰਹੀ ਆ ਇਹਦੀ ਤੇ ਸਵੇਰ ਦੀ ਕਲਦੀ ਪ੍ਰਸ਼ਾਸਨ ਚੁੱਪ ਕਰਕੇ ਦਮਰ ਬੈਠਾ ਦੇਖੋ ਕਿੰਨਾ ਉਹ ਤਸੱਦਦ ਕਰ ਰਹੀ ਆ ਉਹਨਾਂ ਪਰ ਤੁਸੀਂ ਕੱਪੜਾ ਨਹੀਂ ਦੇਖ ਸਕਦੇ ਤੁਸੀਂ ਜ਼ੁਬਾਨ ਹੀ ਦੇਖ ਸਕਦੇ ਮੈਂ ਜਨਾਨੀ ਨੂੰ ਚੈਲੰਜ ਕਰਦਾ ਇਹਨੂੰ ਤੂੰ ਸਾਡੇ ਨਾਲ ਆ ਵਥਾ ਅਸੀਂ ਤੈਨੂੰ ਤੇਰੇ ਪਿੰਡ ਦੇ ਵਿੱਚ ਸਾਮਾਨ ਹੀ ਵੇਚ ਕੇ ਦਿਖਾਵਾਂਗੇ ਤੇਰੇ ਪਿੰਡ ਦੇ ਵਿੱਚ ਆ ਕੇ ਵੀ ਦਿਖਾਵਾਂਗੇ ਮੈਂ ਜੇ ਬੰਦੀ ਉੱਤੇ ਹੋ ਕੇ ਬੋਲ ਰਿਹਾ ਤੇ ਕਨਸਾਨੀਆ ਤੌਰ ਤੇ ਤੂੰ ਜਿਹੜੇ ਮਰਦੀ ਪਿੰਡ ਤੇ ਕਹਿ ਰਹੀ ਹਮਾਜਲ ਦੇ ਪਿੰਡ ਅਸੀਂ ਆ ਕੇ ਤੈਨੂੰ ਸਮਾਨ ਵੇਚ ਕੇ ਲਗਾਵਾਂਗੇ ਜੇ ਇਸੇ ਗੱਲ ਬਾਰੇ ਨਹੀਂ ਤੂੰ ਸਾਡੇ ਪਿੰਡ ਆ ਕੇ ਵੇਚ ਕੇ ਦਿਖਾ ਦੇ ਸਮਾਨ ਜਾਂ ਤੂੰ ਜਾ ਕੇ ਸ਼੍ਰੀਨਗਰ ਗਏ ਉਦੋਂ ਵੀ ਘੁੰਮਣ ਸ਼੍ਰੀਨਗਰ ਜਾਂਦੇ ਜੇ ਲੱਖਾਂ ਰੁਪਈਆ ਵੀ ਖਰਚ ਕਰਦੇ ਤੇ ਇਹ ਸ਼੍ਰੀਨਗਰੋਂ ਉਧਰ ਦੇ ਬੰਦੇ ਵਿਚਾਰੇ ਆ ਕੇ ਸਾਡੇ ਏਰੀਆ ਦੇ ਵਿੱਚ ਕੋਈ ਆਪਣਾ ਬਿਜ਼ਨਸ ਕਰ ਰਿਹਾ ਤੁਹਾਨੂੰ ਤਕਲੀਫ ਕੀ ਹੈ ਭਾਈ ਤੂੰ ਆਪਣੇ ਅੰਦਰ ਹੀ ਰਹਿਣੀ ਆ ਤੂੰ ਘਰ ਤੋਂ ਬਾਹਰ ਨਹੀਂ ਕਦੀ ਨਿਕਲਦੀ ਬੀਬਾ ਸ਼ਰਮਦਾਰ ਕੁਝ ਕੀ ਤੂੰ ਸਿਨੇਟ ਦੇ ਰਹੀ ਹੈ ਤੂੰ ਮੈਂਬਰ ਮੈਂ ਤੈਨੂੰ ਕਹਿੰਦਾ ਤੈਨੂੰ ਮੈਂਬਰ ਦੇ ਲਾਇਕ ਨਹੀਂ ਤੂੰ ਪੰਚਾਇਤ ਮੈਂਬਰ ਦੇ ਜਿਹਨਾਂ ਨੇ ਤੈਨੂੰ ਪੰਚਾਇਤ ਮੈਂਬਰ ਬਣਾਇਆ ਮੈਂ ਉਹਨਾਂ ਦੀ ਬੜੀ ਸ਼ਾਬਾਸ਼ੀ ਕਿੰਦਾ ਭਾਈ ਤੁਸੀਂ ਬੜੀ ਸੋਹਣੀ ਪੜੀ ਲਿਖੀ ਸੂਝਵਾਨ ਜਨਾਨੀ ਨੂੰ ਚੁਣਿਆ ਬੀਬਾ ਤੇਰੇ ਜਗ੍ਹਾ ਕੋਈ ਬੰਦਾ ਹੁੰਦਾ ਤੈਨੂੰ ਅਸੀਂ ਦੱਸ ਦਿੰਦੇ ਤੇ ਮੈਂ ਹੁਣ ਵੀ ਪ੍ਰਜਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਬੇਜਕ ਮੁਗਲ ਭਰਾ ਮੇਰੇ ਨਾਲ ਬੈਠਾ ਅਸੀਂ ਮੰਗ ਕਰਦੇ ਆ ਕਿ ਜਨਾਨੀ ਦੇ ਕਾਰਵਾਈ ਹੋਣੀ ਚਾਹੀਦੀ ਆ ਤੇ ਸਲਾਖਾਂ ਦੇ ਪਿੱਛੇ ਜਾਣੀ ਚਾਹੀਦੀ ਆ ਸਾਨੂੰ ਇਹਨਾਂ ਪਤਾ ਕਿ ਇਹਦੀ ਵੀਡੀਓ ਮਾਫੀ ਵਾਲੀ ਇੱਕ ਦਿਨ ਜਾ ਜਾਣੀ ਉਹ ਵੀ ਲੋਕਾਂ ਨੇ ਮਾੜਾ ਮੋਟਾ ਦਬਦੂਆ ਪਾ ਕੇ ਉਹਨੂੰ ਵੀਡੀਓ ਪਵਾ ਦੇਣੀ ਪਰ ਜਿਹੜੇ ਹਜੇ ਪੱਕੜਪੰਥੀ ਆ ਨਾ ਇਹ ਮੰਨਦੇ ਨਹੀਂ ਆਪਣੇ ਆਪ ਨੂੰ ਇਹ ਚਾਹੁੰਦੇ ਨਹੀਂ ਆ ਇਹ ਚਾਹੁੰਦੇ ਆ ਵੀ ਸਾਡਾ ਰਾਜ ਹੋਵੇ ਹਿੰਦੂ ਰਾਸ਼ਟਰ ਬਣ ਜਵੇ ਹਿੰਦੂ ਰਾਸ਼ਟਰ ਵਿਵਾਦਾਂ ਨਹੀਂ ਬਣਨੇ ਜਿੱਦਾਂ ਤੂੰ बोल ਰਹੀ ਆ ਤੇ ਜੇਕਰ ਤੇਰੀ ਜਗ੍ਹਾ ਕੋਈ ਸਾਡਾ ਪੰਜਾਬੀ ਭਰਾ ਹੁੰਦਾ ਉਹ ਸਾਡਾ ਸਰਦਾਰ ਭਰਾ ਹੁੰਦਾ ਤੇ ਉਹਨੂੰ ਐਨਐਸਏ ਲਾ ਕੇ ਤੇ ਡਿਗਰੂ ਕੋਲ ਤੇ ਆਇਆ ਹੁੰਦਾ ਤੇ ਇਹ ਵੀ ਬਾਰੇ ਕਿਉਂ ਨਹੀਂ ਐਨਐਸਏ ਲੱਗਦੀ ਭਾਈ ਇਹਦੀ ਕਿਹੜੀ ਪ੍ਰਣਾਲੀ ਗੁੱਲੀ ਆ ਭਈ ਇਹਦੇ ਬਾਰੇ ਸੰਵਿਧਾਨ ਕੋਲ ਲੱਗਦੇ ਹੋਣਾ ਨਹੀਂ ਹੈਗਾ ਮੈਂ ਪ੍ਰਸ਼ਾਚਨ ਨੂੰ ਬੇਨਤੀ ਕਰਦਾ ਮੁਰਗੇ ਤੁਸੀਂ ਸਾਡੀਆਂ ਵੀਡੀਓ ਰਿਲੀਟ ਕਰਵਾਉਣ ਨੂੰ ਕਹਿ ਜਾਂਦੇ ਜੀ ਅਸੀਂ ਤੁਹਾਡੇ ਦੈਰੇ ਜਿਹੜੇ ਕੰਮ ਕਰਦੇ ਆਂ ਅਸੀਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਬਰਗਾਇਆਂ ਨੂੰ ਇਹ ਹਵਾ ਚਲਦੇ ਨੂੰ ਵੀ ਭਾਈ ਇਹਨੂੰ ਨੱਥ ਪਾਈ ਜਾਵੇ ਜਨਾਨੀ ਲੇਡੀਜ਼ ਨੂੰ ਇਹ ਤਾਂ ਕਾਨੂੰਨੀ ਕਾਰਵਾਈ ਅਤੇ ਕੀਤੀ ਜਾਵੇ ਤੇ ਜਿਹੜੇ ਭਰਾ ਸਾਡੇ ਅਸੀਂ ਨਹੀਂ ਚਾਹਦੇ ਸਾਨੂੰ ਬੰਦਾ ਅਜਗਾਂਦਰ ਅਸੀਂ ਵੀ ਕਰਦੇ ਹਾਂ ਸਾਨੂੰ ਪਤਾ ਹੈ ਕਦੀ ਬਈ ਇਹਨਾਂ ਦੇ ਬਾਬੰਦੀ ਕਿਉਂ ਨਾਦੇ ਨੇ ਤੇ ਜਿਹੜੇ ਵਾਲਾ ਵੱਟੇ ਸਾਰਾ ਕੁਝ ਸਮਾਨ ਵੇਚਿਆ ਹੁੰਦੇ ਆ ਪਿੰਡਾਂ ਦੇ ਵਿੱਚ ਕਹੜੇ ਤੰਡੇ ਸਪੀਕਰ ਲਾਉਂਦੇ ਆ ਉਹਨਾਂ ਨੂੰ ਵੀ ਕਦੀ ਧੜਗੇ ਨੇ ਕਿਹਾ ਵੀ ਭਾਈ ਤੁਸੀਂ ਨਹੀਂ ਆਪਣੇ ਪਿੰਡ ਤੋਂ ਬਾਹਰ ਨਿਕਲੋ ਵਿਵਾ ਕਾਨੂੰਨ ਇੱਕ ਨਹੀਂ ਹੁੰਦਾ ਕਾਨੂੰਨ ਸਭ ਲਈ ਇੱਕ ਹੈ ਪਿਓਨਾਂ ਵਾਸਤੇ ਕਾਨੂੰਨ ਹੋਰ ਹੈ ਤੇਰੇ ਵਾਸਤੇ ਹੋਰ ਹੈ ਤੂੰ ਘਰੀ ਸਮਾਨ ਵੇਚੇ ਨਹੀਂ ਜਣਾ ਤੂੰ ਸਾਡੇ ਨਾਲ ਚੈਲੰਜ ਕਰ ਮੇਰਾ ਨੰਬਰ نوٹ ਕਰ 9478384039 ਇੰਨੀ ਕਿ ਵੀਡੀਓ ਸ਼ੇਅਰ ਕਰੋ ਇਸ ਲੇਡੀਜ਼ ਦਾ ਕੇ ਵੀਡੀਓ ਪਹੁੰਚ ਜਾਵੇ ਤੇ ਅਸੀਂ ਵੀਵਾ ਚੈਲੰਜ ਕਰਕੇ ਆਵਾਂਗੇ ਤੇਰੇ ਪਿੰਡ ਦੇ ਵਿੱਚ ਸਮਾਨ ਵੇਚ ਕੇ ਜਾਵਾਂਗੇ ਤੂੰ ਜਿੱਥੇ ਕਹੇਂਗੀ ਉਥੇ ਬਹਿ ਕੇ ਸਮਾਨ ਵੇਚਾਂਗੇ ਤਾਂ ਤੂੰ ਸਾਡਾ ਸਮਾਨ ਰੁਕਰਾ ਕੇ ਰੱਖੀ ਫਿਰ ਤੇਰੇ ਨੂੰ ਅਸੀਂ ਦੱਸਾਂਗੇ ਪੇਮਾਜਾ ਪੰਜਾਬ ਕੀ ਹੁੰਦਾ ਹੈ ਉਹ ਜਦੋਂ ਸ਼੍ਰੀ ਨਗਰੋਂ ਆ ਗਏ ਉਹਦੋਂ ਤਨੂੰ ਤਕਰੀਬ ਹੋ ਗਈ ਉਹਨਾਂ ਨੂੰ ਤਾਂ ਕਹਿ ਰਿਹਾ ਜਿਆ ਸ਼ੀਰਾਂ ਆ ਬੋਲ ਤੂੰ ਅੱਗੋਂ ਜਦੋਂ ਵਿਚਾਰਾ ਮੋਦਨਾ ਭਰਾ ਕਹਿ ਰਿਹਾ ਵੀ ਤੂੰ ਅੱਲਾ ਹੋ ਕੇ ਬੜਾ ਕਹਿੰਦੇ ਭਾਈ ਤੇ ਤੈਨੂੰ ਤਾਂ ਤਕਰੀਬ ਹੁੰਦੀ ਆ ਤੂੰ ਕਹਿੰਦੀ ਬੈਕਪੋਟ ਕਿਉਂ ਆਏ ਜੇ ਭਾਈ ਤੂੰ ਇੱਥੇ ਆਏ ਓਥੇ ਆਏ ਸਮਾਨ ਜੱਗੋਂ ਮੈਂ ਵੇਚ ਨਹੀਂ ਦੇਣਾ ਬਿੰਬਾ ਕਹ ਰਾਇ ਨਾ ਕਰੇ ਦਾ ਸਤਿਕਾਰ ਕਰੀਦਾ ਪਤਰੀ ਤੈਨੂੰ ਵੱਡਿਆਂ ਨੇ ਸੂਝਬੂਝ ਦਿੱਤੀ ਆ ਕਿ ਨਹੀਂ ਦਿੱਤੀ ਪਰ ਤੈਨੂੰ ਅਸੀਂ ਦਾ ਦਈਏ ਕਰ ਦੁਸ਼ਮਣ ਵੀ ਆ ਦੇ ਨਾ ਚੱਲ ਗਏ ਉਹਨੂੰ ਵੀ ਗੱਲ ਨਾ ਲਾਉਣਾ ਚਾਹੀਦਾ ਉਹ ਤਾਂ ਸਾਡੇ ਨੌ ਮਾਰਦਾ ਦਿੱਤਾ ਹੈ ਸਾਡੇ ਆਪਣੀ ਹੈ ਤੇ ਤੇਰੇ ਕੇ ਜਿਹੜੇ ਕੱਟੜਪੰਦੀਆਂ تیرਗੇ تیرਗੇ ਵੜਾ ਦਿੰਦੇ ਆ ਤੇ ਸਰਕਾਰਾਂ ਬੇਸ਼ੱਕ ਤਮਾਸ਼ਾ ਦੇਖ ਰਹੀਆਂ ਅੱਜ ਪਰ ਇਹਨਾਂ ਵਰਗੇ ਨੇ ਅੱਗ ਲੌਂਗੀ ਜਿੱਦਾਂ ਲਾਈ ਤੇ ਲਾ ਰਹੇ ਨੇ ਆ ਦੇਖੇ ਹੀ ਹੁਣ ਮੈਂ ਕੱਲ੍ਹ ਤੋਂ ਵੀਡੀਓ ਦੇਖ ਰਿਆ ਸੀ ਕਿਦਾਂ ਸਰਦਾਰ ਨੂੰ ਮਾਰਿਆ ਬਈ ਲਖਨ ਦੇ ਵਿੱਚ ਕਿਸੇ ਨੇ ਬੋਲਿਆ ਕਿ ਨੌਰੀ ਸ਼ਾਂਤੀ ਦੇ ਉੱਤੇ ਭੰਗੜੇ ਪਾਏ ਜਾ ਰਹੇ ਸਰਦਾਰ ਦੇ ਕੋਈ ਬੋਲਿਆ ਉਹ ਵੀ ਹਿੰਦੂਆਂ ਨੇ ਮਾਰਿਆ ਨਾ ਤੇ ਜੇਕਰ ਸਰਦਾਰਾਂ ਨੇ ਜਿਹੜਾ ਡੋਕਿਆ ਹੁੰਦਾ ਤਾਂ ਉਹਨਾਂ ਦੇ ਜਨੂੰ ਪੇਤਾ ਨੂੰ ਤੈਰੀਬ ਹੋਣੀ ਦੀ ਫੇ ਕਹਿੰਦੇ ਸਰਦਾਰ ਤਤਾ ਬੋਲਦੇ ਆ ਤਤਾ ਬੋਲੀਏ ਨਾ ਤੁਹਾਡੇ ਕੋਲ ਬੋਲਣ ਨੂੰ ਆਇਆ ਕਰੀਏ ਵੀ ਕੀ ਅਸੀਂ ਬੀਬਾ ਨੰਬਰ ਇੱਕ ਤਾਂ ਉਹ ਬੋਲੀਆਂ ਗੱਲਾਂ ਨਹੀਂ ਮੈਂ ਕਰਨੀਆਂ ਐਦਾ ਤੇਰਾ Hindu ਰਾਜ ਨਹੀਂ ਬਣ ਲੱਗਿਆ ਜੇ ਜ਼ਬਰਦਸਤੀ ਹੀ ਨਹੀਂ ਜਾਂਦੇ ਤੂੰ ਸਾਨੂੰ ਬੁਲਾ ਕੇ ਦੱਸ ਅਸੀਂ ਤਾਂ ਸਾਰੇ ਤਾਂ ਬੜਾ ਸਤਿਕਾਰ ਕਰਦੇ ਆ ਅਸੀਂ ਮੰਦਰ ਮਸੀਤਾਂ ਗੁਰਦੁਆਰਿਆਂ 'ਚ ਜਾਂਦੇ ਆ ਤੇ ਮੇਰੇ ਏੜੀ ਨਾ ਤੂਦ ਕਦੀ ਗਈ ਨਹੀਂ ਕਿਤੇ ਇਹਨੂੰ ਕੀ ਪਤਾ ਇਨਸਾਨੀਅਤ ਕੀ ਐ ਪਹਿਲਾਂ ਇਨਸਾਨੀਅਤ ਕਿ ਰਹਿਣਾ ਸਿੱਖ ਆਪਣੇ ਬੱਚੇ ਜਿਹੜੇ ਜਿਹੜੇ ਹੈਗੇ ਨਾ 2-4 ਉਹਨਾਂ ਨੂੰ ਪਰਵਰਿਸ਼ ਜਿਹੜੀ ਵਧੀਆ ਦੇ ਗਈ ਤੇ ਮੈਂ ਜਿੰਨੇ ਵੀ ਜਿਨ੍ਹਾਂ ਨੇ ਕਮੇਟੀ ਦਾ ਮੈਂਬਰ ਇਹਨੂੰ ਬਣਾਇਆ ਪੰਚਾਇਤ ਮੈਂਬਰ ਬਣਾਇਆ ਮੈਂ ਉਹਨਾਂ ਪੰਚਾਇਤਾਂ ਸਰਪੰਚਾਂ ਅਗੇ ਬੇਨਤੀ ਲਗਾ ਕਰਨਾ ਵੀ ਇਹਨੂੰ ਇਹੋ ਜਿਹੇ ਨੂੰ ਛੇਕਿਆ ਜਾਵੇ ਤੇ ਕੋਈ ਹੋਰ ਪੰਚਾਇਤ ਮੈਂਬਰ ਚੁਣੋ ਜਿਹੜੀ ਅੱਜ ਇਹ ਪੰਚਾਇਤ ਮੈਂਬਰ ਦੀ ਇਨੀ ਧੂੰ ਦੇ ਰਹੀ ਆ ਵੀ ਮੈਂ ਪੰਚਾਇਤ ਮੈਂਬਰ ਐ ਬੀਬਾ ਵੀ ਮਾਜਾਂ ਦੇ ਵਿੱਚ ਬਹਿਣਾ ਦੀ ਜਾਨੇ ਆ ਮੁਤਲਬ ਭਰਾਵਾਂ ਨਾਲ ਹੀ ਨਹੀਂ ਆ ਤੇ ਹਿੰਦੂਆਂ ਦੇ ਰਾਵਾਂ ਚ ਵੀ ਜਾਣੇ ਆ ਤੇ ਸਾਨੂੰ ਅੱਜ ਤੱਕ ਨਹੀਂ ਕਹਨੇ ਗਿਆ ਤੇ ਜੇ ਕੇ ਕਿਰਪਾਨ ਫੜੀ ਹੋਵੇ ਨਾ ਕਹਿੰਦੇ ਆ ਤੇ ਤੁਹਾਡੀ ਚੱਟੀ ਡਿਗ ਜਾਂਦੀ ਆ ਫਿਰ ਤੁਸੀਂ ਕੀ ਕਹਿੰਦੇ ਜੇ ਤੱਤੇ ਬੋਲਦੇ ਆ ਕਿਰਪਾਨ ਵੇਖ ਕੇ ਤੁਹਾਨੂੰ ਇੱਥੇ ਹੀ ਫਿਰਦੇ ਦੀ ਤੁਹਾਡੀ ਅਸੀਂ ਬੇਨਤੀ ਕਰਦੇ ਹਾਂ ਪ੍ਰਜਾ ਜਨਾਂ ਅਗੇ ਇਹ ਜਨਾਨੀ ਦੇ ਕਾਰਵਾਈ ਕੀਤੀ ਜਾਵੇ ਨਹੀਂ ਤੇ ਜਿੰਨੀ ਜੋ ਵੀ ਸਜ਼ਾ ਲੱਗਦੀ ਆ ਸਜ਼ਾ ਲਾ ਕੇ ਇਹਨੂੰ ਜਿੱਥੇ ਵੀ ਸਾਡੇ ਸਿੱਖ 9050 ਇਹਨਾਂ ਡਿਪਰੂਗੜਾ ਉੱਥੇ ਇਹਨੂੰ ਵੀ ਬਰਾਬਰ ਧੱਕਿਆ ਜਾਵੇ ਸਾਡੀ ਇਹੀ ਮੰਗ ਹੈ ਕਿਉਂਕਿ ਤੁਹਾਨੂੰ ਪਤਾ ਹੁਣਾਂ ਕੁਛ ਨਹੀਂ ਪਰ ਬੀਬਾ ਜਦੋਂ ਘਰ ਬੈ ਕੇ ਕਹਿੰਦੇ ਕੁੱਤਾ ਵੀ ਸ਼ੇਰ ਹੁੰਦਾ ਤੂੰ ਸਾਡੇ ਏਰੀਆ ਜਾ ਕੇ ਕਿਤੇ ਆ ਕੇ ਪੰਜਾਬ ਦੇ ਵਿੱਚ ਆ ਕੇ ਇੰਨੀ ਗੱਲ ਕਹ ਲੈ ਵੀ ਹਿੰਦੂਵਾਦਾਂ ਕਹਿ ਕੇ ਦੱਸੇ ਹਿੰਦੂ ਨੂੰ ਬੁਲਾ ਕੇ ਦੱਸੇ ਤੂੰ ਆ ਜਾ ਸਾਡੇ ਏਰੀਆ ਦੇ ਕਹਿ ਕੇ ਦੱਸ ਕਿੱਥੇ ਨੂੰ ਚਾਹੇ ਮੁ슬ਮਨ ਨੂੰ ਕਹਦੇ ਚਾਹੇ ਕ੍ਰਿਸ਼ਚਨ ਨੂੰ ਕਹਦੇ ਚਾਹੇ ਸਿੱਖ ਨੂੰ ਕਹਦੇ ਤੈਨੂੰ ਅਹੀਂ ਦੱਸ ਦੇ ਕਿੰਨਾ ਬੁਲਾਈਦਾ ਤੋ ਵੀਡੀਓ ਦਬ ਕੇ ਸ਼ੇਅਰ ਕਰ ਦਿਓ ਇਸ ਬੀਬੀ ਤੱਕ ਦੇ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚ ਨਹੀਂ ਕਰ ਦਿਓ ਇਸ ਬੀਬੀ ਦੇ ਕਾਰਵਾਈ ਹੋ ਕੇ ਐਨਐਸਏ ਲੱਗ ਗਿਆ ਉਸੇ ਡਿਬਰੂਗੜ ਜਿੱਥੇ ਸਾਡੇ ਸਿੱਖ ਨੌਜਵਾਨ ਪਜਾਏ ਹੈ ਨਾ ਉਥੇ ਇਹੋ ਜਿਹੇ ਨੂੰ ਪਜਾਓ ਉਹਨਾਂ ਲੋਕਾਂ ਦੇ ਜਿਹੜੇ ਸਾਡੇ ਸਿੱਖ ਨੌਜਵਾਨ ਪਜਾਏ ਤੁਸੀਂ ਉਹਨਾਂ ਨੇ ਇਹ ਗੱਲ ਨਹੀਂ ਕੀਤੀ ਸੀ ਆ ਨਫਰ ਜਿਹੜੀ ਫਲਾਈ ਜਾ ਰਹੀ ਹੈ ਸਾਡੇ ਨੌਜਵਾਨਾਂ ਨੇ ਨਹੀਂ ਫਲਾਈ ਸੀ ਇਹ ਨਫਰ ਤੇ ਹਿੰਦੂ ਜਾਂਦੀ ਫਲਾ ਰਹੇ ਆ ਇਹਨਾਂ ਨੂੰ ਬੇਨਤੀ ਕਰਦੀ ਹਾਂ ਉੱਥੇ ਜੁੜ ਕੇ ਇਹਨੂੰ ਸਬੰਧੀ ਕਾਨੂੰਨੀ ਕਾਰਵਾਈ ਇਹਦੇ ਕੀਤੀ ਜਾਵੇ ਤੇ ਨੂੰ ਡਿਗਰੂ ਵਾਂਗ ਜਿਹਾ ਲਾ ਕੇ ਉਥੇ ਪਜਾ ਜਾਵੇ ਸਾਡਾ ਨੋਹ ਮਰ ਦਾ ਰਿਸ਼ਤਾ ਹੈ ਤੇ ਸਾਡੇ ਰਿਸ਼ਤੇ ਨੂੰ ਬਰਕਰਾਰ ਰੱਖਿਆ ਜਾਵੇ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ